ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਸਾਕਾ ਨੀਲਾ ਤਾਰਾ ਕਿਤਾਬ ਨਾਲ ਸੰਬੰਧਿਤ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਕਿਤਾਬ ਦਾ ਪੂਰਾ ਨਾਂ ਹੈ ਸਾਕਾ ਨੀਲਾ ਤਾਰਾ, ਖਾਲਸਾ ਰੀਤ ਅਤੇ ਵਿਪਰਨ ਕੀ ਰੀਤ ਦਾ ਮਹਾਯੁੱਧ ਪਾਰਟ 1। ਇਸ ਕਿਤਾਬ ਦੇ ਵਿੱਚ 1 ਜੂਨ 1984 ਤੋਂ ਲੈ ਕੇ 13 ਜੂਨ 1984 ਤੱਕ 13 ਦਿਨ ਦਾ ਵਾਕਿਆ ਵਿਸਥਾਰ ਦੇ ਵਿੱਚ ਵਰਣਨ ਕੀਤਾ ਹੋਇਆ ਹੈ। ਅਸੀਂ 3 ਜੂਨ ਤੱਕ ਦੀ ਸਾਰੀ ਗੱਲਬਾਤ, ਸਾਰਾ ਬਿਰਤਾਂਤ ਤੁਹਾਨੂੰ ਦੱਸ ਚੁੱਕੇ ਹਾਂ। ਅਗਲੇ ਹਿੱਸੇ ਵਿੱਚ 4 ਜੂਨ ਤੋਂ ਗੱਲ ਸ਼ੁਰੂ ਕਰਾਂਗੇ। 4 ਜੂਨ ਨੂੰ ਬਹੁਤ ਸਾਰੀਆਂ ਘਟਨਾਵਾਂ ਹੋਈਆਂ। ਤੋਪਾਂ ਨਾਲ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਗਿਆ। ਉਹ 4 ਜੂਨ ਦਾ ਬਿਰਤਾਂਤ ਕਾਫੀ ਵੱਡਾ, ਜਿਸ ਨੂੰ ਦੋ ਹਿੱਸਿਆਂ ਵਿੱਚ ਕੀਤਾ ਜਾਏਗਾ। ਪਹਿਲੇ ਹਿੱਸੇ ਵਿੱਚ ਤਕਰੀਬਨ ਅੱਧੇ ਘੰਟੇ ਦੀ ਵਾਰਤਾਲਾਪ ਹੈ, ਕੁਝ ਮੈਂ ਟਿੱਪਣੀਆਂ ਵੀ ਕਰਾਂਗਾ ਤੇ ਕੁਝ ਪਾਠ, ਜੋ ਕਿਤਾਬ ਆ ਇਹਦਾ ਮੂਲ ਪਾਠ ਹੋਏਗਾ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਫਿਰ ਅੱਗੇ 4 ਜੂਨ ਦਾ ਅਗਲੇ ਹਿੱਸੇ ਵਿੱਚ ਜਿਹੜਾ ਬਿਰਤਾਂਤ ਉਹ ਦੱਸਿਆ ਜਾਏਗਾ। ਇਹ YouTube ਤੇ ਇਸ ਕਰਕੇ ਪਾਉਣਾ ਜ਼ਰੂਰੀ ਹੈ ਕਿਉਂਕਿ ਨਵੀਂ ਪੀੜ੍ਹੀ ਨੂੰ ਜੂਨ 84 ਦੇ ਹਮਲੇ ਬਾਰੇ ਜਾਂ ਸਿੱਖਾਂ ਦੀਆਂ ਕੁਰਬਾਨੀਆਂ ਬਾਰੇ ਨਹੀਂ ਪਤਾ ਤੇ ਇਹ ਵੀ ਨਹੀਂ ਪਤਾ ਕਿ ਇੰਦਰਾ ਗਾਂਧੀ ਨੇ ਕਿਵੇਂ ਛਲ ਕਪਟ ਨਾਲ ਸਿੱਖਾਂ ਨੂੰ ਦੋਫਾੜ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸਿੱਖਾਂ ਨੂੰ ਨੀਚਾ ਵਿਖਾਉਣ ਦੀ ਕੋਸ਼ਿਸ਼ ਕੀਤੀ, ਫਿਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਸੋ ਚੱਲਦੇ ਹਾਂ ਅੱਗੇ। 4 ਜੂਨ ਸੋਮਵਾਰ। 4 ਜੂਨ ਨੂੰ ਦਰਬਾਰ ਸਾਹਿਬ ਵਿੱਚ ਹੁਕਮਨਾਮਾ ਹੋਣ ਤੋਂ ਬਾਅਦ ਰਾਗੀ ਸਿੰਘ ਮਨੋਹਰ ਬਾਣੀ ਦਾ ਸ਼ਬਦ ਪੜ੍ਹ ਰਹੇ ਸਨ। ਗੁਣਵੰਤੀ ਗੁਣ ਵਿਥਰੈ, ਔਗੁਣਵੰਤੀ ਝੂਰ। ਜਦੋਂ ਉਹਨਾਂ ਨੇ ਰਹਾਉ ਤੋਂ ਬਾਅਦ ਦੀਆਂ ਤੁਕਾਂ ਉਚਾਰੀਆਂ, ਪ੍ਰਭ ਹਰਮੰਦਰ ਸੋਹਣਾ ਤਿਸ ਮਹਿ ਮਾਣਕ ਨਾਲ, ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਿਸਾਲ, ਤਦ ਤੜਕੇ 4:40 ਮਿੰਟ ਤੇ ਤੋਪ ਦਾ ਗੋਲਾ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਥੜਾ ਸਾਹਿਬ ਦੇ ਵਿਚਕਾਰਲੀ ਉੱਚੀ ਇਮਾਰਤ, ਜਿਸ ਨੂੰ ਪੁਜਾਰੀਆਂ ਦਾ ਬੰਗਾ ਜਾਂ ਸਿੰਧੀਆਂ ਦੀ ਧਰਮਸ਼ਾਲਾ ਵੀ ਆਖਦੇ ਸਨ ਅਤੇ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਰਿਹਾਇਸ਼ ਸੀ, ਉੱਥੇ ਆਣ ਕੇ ਵੱਜਾ। ਇਸ ਤਰ੍ਹਾਂ ਭਾਰਤ ਸਰਕਾਰ ਨੇ ਲੜਾਈ ਦਾ ਬਿਗਲ ਵਜਾਉਂਦਿਆਂ ਹੀ ਪਹਿਲਾ ਨਿਸ਼ਾਨਾ ਸੰਤ ਜਰਨੈਲ ਸਿੰਘ ਹੋਰਾਂ ਨੂੰ ਬਣਾਇਆ। ਸੰਤ ਜੀ ਉਸ ਵੇਲੇ ਅਕਾਲ ਤਖਤ ਸਾਹਿਬ ਦੀ ਦੂਜੀ ਮੰਜ਼ਿਲ ਉੱਤੇ ਸਨ। ਉਹਨਾਂ ਨੇ ਪਹਿਲੀ ਤਰੀਕ ਤੋਂ ਬਾਅਦ ਹੀ ਇਹ ਰਿਹਾਇਸ਼ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਦੂਜੀ ਮੰਜ਼ਿਲ ਨੂੰ ਆਪਣਾ ਟਿਕਾਣਾ ਬਣਾ ਲਿਆ ਸੀ। ਫੌਜ ਨੂੰ ਵੀ ਸ਼ਾਇਦ ਉਹਨਾਂ ਦੇ ਨਵੇਂ ਟਿਕਾਣੇ ਦਾ ਪਤਾ ਸੀ, ਇਸ ਲਈ ਇਸ ਤੋਂ ਕੋਈ 5 ਕੁ ਮਿੰਟ ਬਾਅਦ ਦੂਜਾ ਗੋਲਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਮਾਰਿਆ। ਫਿਰ ਤਾਂ ਜਿਵੇਂ ਤੋਪਾਂ ਦੇ ਗੋਲੇ ਅਤੇ ਗੋਲੀਆਂ ਦਾ ਮੀਂਹ ਹੀ ਵਰ ਪਿਆ। ਚਾਰੇ ਪਾਸਿਆਂ ਤੋਂ ਗੋਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਗੋਲੇ ਉਹਨਾਂ ਤੋਪਾਂ ਤੋਂ ਆ ਰਹੇ ਸਨ ਜੋ ਫੌਜੀਆਂ ਨੇ ਕ੍ਰੇਨ ਦੀ ਮਦਦ ਨਾਲ ਜਲਿਆਂਵਾਲੇ ਬਾਗ ਨਾਲ ਲੱਗਦੀਆਂ ਉੱਚੀਆਂ ਇਮਾਰਤਾਂ ਉੱਤੇ ਚੜ੍ਹਾ ਕੇ ਫਿੱਟ ਕਰ ਲਈਆਂ ਸਨ। ਪਹਿਲੇ ਗੋਲੀਆਂ ਦੀਆਂ ਭਿਆਨਕ ਆਵਾਜ਼ਾਂ ਨਾਲ ਹੀ ਸਾਰੇ ਪਾਸੇ ਪਰਕਰਮਾ ਵਿੱਚ ਭਗਦੜ ਮਚ ਗਈ। ਅਸੀਂ ਵੀ ਉੱਠ ਕੇ ਨਿਸ਼ਾਨ ਸਾਹਿਬਾਂ ਪਿਛਲੇ ਕਮਰਿਆਂ ਵੱਲ ਦੌੜੇ। ਅਸੀਂ ਵੀ ਉੱਠ ਕੇ ਨਿਸ਼ਾਨ ਸਾਹਿਬ ਦੇ ਪਿਛਲੇ ਕਮਰਿਆਂ ਵੱਲ ਦੌੜੇ। ਸੰਤਾਂ ਨੇ ਆਪਣੇ ਆਸਣ ਤੋਂ ਥੱਲੇ ਆ ਕੇ ਅਕਾਲ ਤਖਤ ਸਾਹਿਬ ਉੱਤੇ ਅਰਦਾਸ ਕੀਤੀ ਅਤੇ ਆਪਣਾ ਤੀਰ, ਜੋ ਉਹ ਸਦਾ ਹੱਥ ਵਿੱਚ ਰੱਖਦੇ ਸਨ, ਅਕਾਲ ਤਖਤ ਸਾਹਿਬ ਵਿਖੇ ਸੁਸ਼ੋਭਿਤ ਇਤਿਹਾਸਕ ਸ਼ਸਤਰਾਂ ਵਿੱਚ ਰੱਖ ਦਿੱਤਾ ਅਤੇ ਆਪ ਅਕਾਲ ਤਖਤ ਸਾਹਿਬ ਦੇ ਭੋਰੇ ਅੰਦਰ ਚਲੇ ਗਏ। ਸਾਰੇ ਮੁਖੀ ਸਿੰਘ ਵੀ ਭੋਰਾ ਸਾਹਿਬ ਵੱਲ ਨੂੰ ਹੀ ਗਏ ਸਨ। ਥੋੜ੍ਹੀ ਦੇਰ ਤੱਕ ਜਿੱਥੇ ਅਸੀਂ ਬੈਠੇ ਸਾਂ, ਉਹਨਾਂ ਕਮਰਿਆਂ ਵੱਲ ਜਰਨੈਲ ਸਾਹਿਬ, ਪ੍ਰੋਫੈਸਰ ਧਾਲੀਵਾਲ ਵੀ ਆ ਗਏ। ਜਰਨੈਲ ਸਾਹਿਬ ਨੇ ਆਪਣੀ ਕਾਰਬਾਈਨ ਵਿੱਚੋਂ ਹਵਾਈ ਫਾਇਰ ਕੀਤੇ, ਜੋ ਇੱਕ ਤਰ੍ਹਾਂ ਦਾ ਸਿੰਘਾਂ ਵਾਸਤੇ ਇਸ਼ਾਰਾ ਸੀ ਕਿ ਉਹ ਆਪਣੇ ਮੋਰਚਿਆਂ ਉੱਤੇ ਡਟ ਜਾਣ। ਸਾਰੇ ਸਿੰਘ ਫੁਰਤੀਆਂ ਨਾਲ ਆਪਣੇ ਆਪਣੇ ਮੋਰਚਿਆਂ ਉੱਤੇ ਪਹੁੰਚ ਗਏ ਅਤੇ ਗੋਲਾਬਾਰੀ ਦਾ ਜਵਾਬ ਦੇਣ ਲੱਗੇ। ਜਰਨੈਲ ਸਾਹਿਬ ਨੇ ਦੱਸਿਆ ਕਿ ਇਹ ਆ ਰਹੇ ਗੋਲੇ 3.87 ਮਾਊਂਟੇਨ ਗਨ ਦੇ ਹਨ, ਜੋ ਪਹਾੜੀ ਲੜਾਈ ਵਿੱਚ ਵਰਤੀ ਜਾਂਦੀ ਹੈ। ਇਹਨਾਂ ਦੀ ਐਕੂਰੇਸੀ ਕਮਾਲ ਦੀ ਮੰਨੀ ਜਾਂਦੀ ਹੈ। ਇਹ ਤੋਪ ਆਪਣੀ ਭਾਰੀ ਗੜਗੜਾਹਟ ਨਾਲ ਹਰਿਮੰਦਰ ਸਾਹਿਬ ਦੀਆਂ ਇਮਾਰਤਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੀਆਂ ਸਨ। ਮੈਨੂੰ ਜਰਨੈਲ ਸਾਹਿਬ ਕਹਿਣ ਲੱਗੇ, "ਆਓ ਡਾਕਟਰ ਸਾਹਿਬ, ਤੁਹਾਨੂੰ ਲੜਾਈ ਵਿਖਾਈਏ।" ਮੈਂ ਉਹਨਾਂ ਦੇ ਨਾਲ ਤੁਰ ਪਿਆ। ਮੀਂਹ ਵਾਂਗ ਵਰ੍ਹਦੀ ਗੋਲੀ ਕਾਰਨ ਮੈਂ ਕੁਝ ਡਰਿਆ ਹੋਣ ਕਰਕੇ ਤੇਜ਼ ਚੱਲ ਰਿਹਾ ਸੀ। ਮੈਨੂੰ ਜਰਨੈਲ ਸਾਹਿਬ ਕਹਿਣ ਲੱਗੇ ਕਿ ਹੌਲੀ ਚੱਲੋ, ਹੌਲੀ ਚੱਲਣ ਨਾਲ ਗੋਲੀ ਨਹੀਂ ਲੱਗਦੀ ਹੁੰਦੀ, ਨਾਲੇ ਓਨਾ ਚਿਰ ਗੋਲੀ ਨਹੀਂ ਲੱਗਦੀ ਜਦੋਂ ਤੱਕ ਪਰਮਾਤਮਾ ਨਹੀਂ ਚਾਹੁੰਦਾ। ਮੈਂ ਹੈਰਾਨੀ ਨਾਲ ਉਹਨਾਂ ਵੱਲ ਵੇਖਿਆ ਤਾਂ ਉਹ ਮੁਸਕਰਾ ਕੇ ਕਹਿਣ ਲੱਗੇ, "ਮੈਂ ਦੂਜੀ ਵਿਸ਼ਵ ਜੰਗ ਤੋਂ ਲੈ ਕੇ ਹੁਣ ਤੱਕ ਬੜੀਆਂ ਲੜਾਈਆਂ ਲੜੀਆਂ ਹਨ, ਪਰ ਮੈਨੂੰ ਕਦੇ ਝਰੀਟ ਵੀ ਨਹੀਂ ਆਈ। ਜਿਸ ਲੜਾਈ ਵਿੱਚ ਵੀ ਮੈਂ ਪ੍ਰਵੇਸ਼ ਕੀਤਾ ਹੈ, ਜੇ ਉਹ ਪਹਿਲਾਂ ਹਾਰ ਰਹੀ ਸੀ ਤਾਂ ਮੇਰੇ ਸ਼ਾਮਲ ਹੁੰਦਿਆਂ ਹੀ ਜਿੱਤ ਵਿੱਚ ਬਦਲ ਜਾਂਦੀ ਹੈ। ਮੈਂ ਆਪਣੇ ਕਿਸੇ ਮੈਦਾਨ ਵਿੱਚ ਹਾਰ ਨਹੀਂ ਵੇਖੀ।" ਮੈਨੂੰ ਉਸ ਦੀ ਬਹਾਦਰੀ ਤੇ ਜ਼ਰਾ ਵੀ ਸ਼ੱਕ ਨਹੀਂ ਸੀ, ਕਿਉਂਕਿ ਜਦੋਂ ਭਾਰਤੀ ਫੌਜ ਲੱਖਾਂ ਦੀ ਗਿਣਤੀ ਵਿੱਚ ਚੜ੍ਹ ਕੇ ਆ ਗਈ ਸੀ ਤੇ ਲਗਾਤਾਰ ਬੰਬ ਅਤੇ ਗੋਲੀਆਂ ਦੀ ਆਵਾਜ਼ ਨਾਲ ਧਰਤੀ ਅਤੇ ਅੰਬਰ ਕੰਬ ਰਹੇ ਸੀ, ਤਾਂ ਉਹ ਬੇਪਰਵਾਹੀ ਨਾਲ ਮੈਨੂੰ ਆਪਣੇ ਲੜਨ ਦੇ ਜਜ਼ਬੇ ਦੀਆਂ ਕਹਾਣੀਆਂ ਸੁਣਾ ਰਿਹਾ ਸੀ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਅਤੇ ਆਨੰਦਿਤ ਵੀ ਹੋ ਰਿਹਾ ਸੀ ਅਤੇ ਇਸ ਗੱਲ ਦਾ ਮਾਣ ਵੀ ਮਹਿਸੂਸ ਕਰ ਰਿਹਾ ਸਾਂ ਕਿ ਮੈਂ ਆਪਣੇ ਸਮੇਂ ਦੇ ਹਰੀ ਸਿੰਘ ਨਲੂਆ ਨਾਲ ਵਿਚਰ ਰਿਹਾ ਹਾਂ, ਭਾਵੇਂ ਕਿ ਮੈਂ ਕੋਈ ਲੜਾਕੂ ਨਹੀਂ ਸਾਂ। ਅਸੀਂ ਗੱਲਾਂ ਕਰਦੇ ਹੋਏ ਅਕਾਲ ਤਖਤ ਸਾਹਿਬ ਵੱਲ ਦੀ ਡਿਉਢੀ ਰਾਹੀਂ ਬਾਹਰ ਆ ਗਏ ਅਤੇ ਗੁਰਦੁਆਰਾ ਥੜਾ ਸਾਹਿਬ ਦੇ ਪਿਛਵਾੜੇ ਵੱਲ ਇੱਕ ਗਲੀ ਵਿੱਚ ਵੜ ਗਏ। ਉੱਥੇ ਇੱਕ ਬੰਦ ਪਏ ਘਰ ਨੂੰ ਬੂਹੇ ਅੱਗੇ ਦੋਵੇਂ ਪਾਸੇ ਇੱਟਾਂ ਦੀਆਂ ਦੋ ਕੁਰਸੀਆਂ ਬਣਾ ਕੇ ਬਣਾਈਆਂ ਹੋਈਆਂ ਸਨ।
ਜਿਨ੍ਹਾਂ ਵਿੱਚੋਂ ਇੱਕ ਉੱਤੇ ਜਰਨੈਲ ਸਾਹਿਬ ਬੈਠ ਗਏ। ਮੈਂ ਕੁਝ ਦੂਰੀ ਤੇ ਗਲੀ ਵਿੱਚ ਪਿਸ਼ਾਬ ਕਰਕੇ ਉਹਨਾਂ ਦੇ ਦੂਜੇ ਪਾਸੇ ਵਾਲੀ ਕੁਰਸੀ ਤੇ ਬੈਠ ਗਿਆ। ਮੈਨੂੰ ਕਹਿਣ ਲੱਗੇ ਕਿ ਜੇ ਇਸ ਗਲੀ ਥਾਣੀ 1000 ਫੌਜੀ ਵੀ ਆ ਜਾਣ, ਮੈਂ ਉਹਨਾਂ ਨੂੰ ਇਕੱਲਾ ਹੀ ਰੋਕ ਸਕਦਾ ਹਾਂ। ਮੈਂ ਪੁੱਛਿਆ ਕਿ ਕਿਸ ਤਰ੍ਹਾਂ? ਉਹਨਾਂ ਦਾ ਜਵਾਬ ਸੀ ਕਿ ਪਹਿਲਾਂ ਮੈਂ HE 36 grenade ਸੁੱਟਾਂਗਾ, ਉਸ ਤੋਂ ਬਾਅਦ ਸਟੇਨ ਗਨ ਦਾ ਬਰਸਟ ਮਾਰਾਂਗਾ। ਉਹਨਾਂ ਵਿੱਚੋਂ ਕੁਝ ਬੰਦਿਆਂ ਨੇ ਡਿੱਗ ਪੈਣਾ ਹੈ ਤੇ ਬਾਕੀ ਵਾਪਸ ਦੌੜ ਜਾਣਗੇ। ਮੈਂ ਉਹਨਾਂ ਦੀ ਮਾਨਸਿਕਤਾ ਨੂੰ ਚੰਗੀ ਤਰ੍ਹਾਂ ਸਮਝਦਾ ਹਾਂ। ਕੁਝ ਦੇਰ ਬਾਅਦ ਅਸੀਂ ਉੱਥੋਂ ਉੱਠ ਕੇ ਅਤੇ ਗੱਲਾਂ ਕਰਦੇ ਵਾਪਸ ਡਿਉਢੀ ਵੱਲ ਆ ਗਏ। ਪੌੜੀਆਂ ਉਤਰਦੇ ਹੋਏ ਜਦੋਂ ਅਸੀਂ ਹੇਠਾਂ ਨਿਸ਼ਾਨ ਸਾਹਿਬ ਦੇ ਪਿਛਲੇ ਪਾਸੇ ਝੰਡੇ ਬੁੰਗੇ ਸਾਹਿਬ ਦੇ ਕਮਰਿਆਂ ਵੱਲ ਆ ਰਹੇ ਸੀ ਤਾਂ ਮੈਂ ਵੇਖਿਆ ਕਿ ਨਿਸ਼ਾਨ ਸਾਹਿਬ ਕੋਲ ਇੱਕ ਨਿਹੰਗ ਘੁੰਮ ਰਿਹਾ ਸੀ, ਜੋ ਵਰ੍ਹਦੀਆਂ ਗੋਲੀਆਂ ਵਿੱਚ ਵੀ ਬੇਖੌਫ ਉੱਚੀ ਉੱਚੀ ਚੰਡੀ ਦੀ ਵਾਰ ਦਾ ਪਾਠ ਕਰ ਰਿਹਾ ਸੀ। ਮੈਨੂੰ ਉਸ ਨਿਹੰਗ ਸਿੰਘ ਵੱਲ ਵੇਖਦਾ ਵੇਖ ਕੇ ਜਰਨੈਲ ਸਾਹਿਬ ਅੰਗਰੇਜ਼ੀ ਵਿੱਚ ਕਹਿਣ ਲੱਗੇ। ਜਰਨੈਲ ਸਾਹਿਬ ਨੇ ਅੰਗਰੇਜ਼ੀ ਵਿੱਚ ਕਿਹਾ ਕਿ ਸਭ ਤੋਂ ਵਧੀਆ ਥਾਂ ਮੌਤ ਵਾਸਤੇ ਉਹ ਹੁੰਦੀ ਹੈ ਜੋ ਤੁਹਾਡੇ ਧਰਮ ਨਾਲ ਸੰਬੰਧਿਤ ਹੋਵੇ। ਸੋ ਖੁਸ਼ੀ-ਖੁਸ਼ੀ ਜਰਨੈਲ ਸਿੰਘ ਨੇ ਇਹ ਗੱਲਾਂ ਦੱਸੀਆਂ। ਇਹ ਬਿਰਤਾਂਤ ਦੇ ਵਿੱਚ ਬਕਾਇਦਾ ਇਸ ਗੱਲ ਦਾ ਜ਼ਿਕਰ ਹੈ ਕਿ ਜਿਹੜੇ ਵੀ ਜੁਝਾਰੂ ਸਿੰਘਾਂ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਓਟ ਆਸਰਾ ਲਿਆ ਸੀ, ਉਹਨਾਂ ਨੇ ਫਿਰ ਮੌਤ ਨੂੰ ਵੀ ਮਾਸੀ ਕਿਹਾ ਤੇ ਮੌਤ ਤੋਂ ਬਿਲਕੁਲ ਨਹੀਂ ਡਰੇ। ਅੱਗੇ ਚੱਲਦੇ ਹਾਂ। ਜਰਨੈਲ ਸਾਹਿਬ ਦੀ ਗੱਲ ਸੁਣ ਕੇ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਇਹ ਲੋਕ ਸ਼ਹੀਦ ਹੋਣ ਵਾਸਤੇ ਕਿੰਨੇ ਗੰਭੀਰ ਅਤੇ ਕਿੰਨੇ ਤਿਆਰ ਬੈਠੇ ਹਨ, ਜਦਕਿ ਮੇਰੇ ਵਰਗਿਆਂ ਲਈ ਉਦੋਂ ਤੱਕ ਇਹ ਲੜਾਈ ਸਿਰਫ ਇੱਕ ਸ਼ੁਗਲ ਸੀ, ਜਿਸ ਵਿੱਚ ਮੌਤ ਦੀ ਕੋਈ ਥਾਂ ਨਹੀਂ ਸੀ। ਇਸ ਗੱਲ ਦੀ ਸਮਝ ਮੈਨੂੰ ਬਹੁਤ ਬਾਅਦ ਵਿੱਚ ਆਈ। ਇੱਥੋਂ ਜਰਨੈਲ ਸਾਹਿਬ ਮੈਨੂੰ ਘੰਟਾ ਘਰ ਵਾਲੇ ਪਾਸੇ ਨੂੰ ਲੈ ਤੁਰੇ। ਅਸੀਂ ਹਲਕੀਆਂ ਫੁਲਕੀਆਂ ਗੱਲਾਂ ਕਰਦੇ ਪਰਮਾਤਮਾ ਦੇ ਪਰਕਰਮਾ ਦੇ ਬਰਾਂਡੇ ਵਿੱਚ ਹੌਲੀ ਹੌਲੀ ਤੁਰੇ ਤੁਰੇ ਜਾ ਰਹੇ ਸਾਂ। ਕਾਰ ਦੀ ਆਵਾਜ਼ ਨਾਲ ਆਉਂਦੀਆਂ ਗੋਲੀਆਂ ਸਾਡੇ ਰਾਹ ਵਿੱਚ ਛਣ ਛਣ ਕਰਕੇ ਡਿੱਗ ਰਹੀਆਂ ਸਨ, ਜਿਵੇਂ ਪਰਮਾਤਮਾ ਵਿੱਚ ਪ੍ਰਵੇਸ਼ ਕਰਦਿਆਂ ਹੀ ਆਪਣੀ ਸ਼ਕਤੀ ਗੁਆ ਲੈਂਦੀਆਂ ਹੋਣ। ਜਰਨੈਲ ਸਾਹਿਬ ਨੇ ਮੈਨੂੰ ਦੱਸਿਆ ਕਿ ਕੁਲਦੀਪ ਬਰਾੜ ਕੱਲ੍ਹ ਦਰਬਾਰ ਸਾਹਿਬ ਵਿੱਚ ਘੁੰਮ ਰਿਹਾ ਸੀ। ਉਹ CID ਲੈਣ ਵਾਸਤੇ ਆਇਆ ਸੀ ਤਾਂ ਕਿ ਇੱਥੋਂ ਦੀ ਮੋਰਚਾਬੰਦੀ ਖੁਦ ਵੇਖ ਸਕੇ। ਜਰਨੈਲ ਸਾਹਿਬ ਨੇ ਦੱਸਿਆ ਕਿ ਬਰਾੜ ਉਹਨਾਂ ਦਾ ਜੂਨੀਅਰ ਰਹਿ ਚੁੱਕਿਆ ਹੈ ਅਤੇ ਉਸ ਦੀ ਛਿਛੋਰੇਪਣ ਦੀ ਆਦਤ ਕਾਰਨ ਉਹਨਾਂ ਨੇ ਉਸ ਨੂੰ ਕਈ ਵਾਰ ਝਾੜਿਆ ਸੀ। ਜਰਨੈਲ ਸਾਹਿਬ ਨੇ ਇਸ ਨੂੰ ਵੀ ਉਸ ਦਾ ਛਿਛੋਰਾਪਣ ਹੀ ਦੱਸਿਆ ਕਿ ਉਹ ਆਪ ਮੋਰਚਾਬੰਦੀ ਵੇਖਣ ਲਈ ਦਰਬਾਰ ਸਾਹਿਬ ਆਇਆ ਸੀ, ਜਦਕਿ ਉਸਨੇ ਖੁਦ ਕਿਸੇ ਮੋਰਚੇ ਤੇ ਨਹੀਂ ਲੜਨਾ। ਜੇ ਉਹ ਸਿਆਣਾ ਜਰਨੈਲ ਹੁੰਦਾ ਤਾਂ ਇਹ ਕੰਮ ਲਈ ਕਿਸੇ ਜੂਨੀਅਰ ਅਫਸਰ ਨੂੰ ਵੀ ਭੇਜ ਸਕਦਾ ਸੀ ਜਾਂ ਹਰਿਮੰਦਰ ਸਾਹਿਬ ਸਮੂਹ ਵਿੱਚ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਦਿਨ ਰਾਤ ਘੁੰਮਣ ਵਾਲੇ ਪੁਲਿਸ ਵਾਲਿਆਂ ਦੀਆਂ ਰਿਪੋਰਟਾਂ ਤੇ ਗੌਰ ਕਰ ਸਕਦਾ ਸੀ। ਅਸੀਂ ਤੁਰਦੇ ਤੁਰਦੇ ਬ੍ਰਹਮ ਬੂਟੇ ਵਾਲੀ ਜਿਹੜੀ ਛਬੀਲ ਹੈ, ਉੱਥੇ ਪਹੁੰਚ ਗਏ। ਉੱਥੇ 40 ਨੰਬਰ ਕਮਰੇ ਦੇ ਬਾਹਰ ਇੱਕ ਸਿੰਘ 303 ਦੀ ਰਫਲ ਲੈ ਖੜ੍ਹਾ ਸੀ।
ਜੋ ਸਾਨੂੰ ਵੇਖ ਕੇ ਕਹਿਣ ਲੱਗਾ, "ਤੁਸੀਂ ਕਿੱਧਰ ਫਿਰਦੇ ਹੋ? ਪਰੇ ਹੋ ਜਾਓ, ਦਿਸਦਾ ਨਹੀਂ ਕਿੰਨਾ ਫਾਇਰ ਆ ਰਿਹਾ ਹੈ?" ਮੈਂ ਵੇਖਿਆ ਕਿ ਦੁੱਖ ਭੰਜਨੀ ਬੇਰੀ ਲਾਗੇ ਇੱਕ ਸਿੰਘ ਡਿੱਗਾ ਪਿਆ ਸੀ। ਬਾਬਾ ਦੀਪ ਸਿੰਘ ਦੀ ਸਮਾਧ ਕੋਲ ਵੀ ਇੱਕ ਸਿੰਘ ਡਿੱਗਿਆ ਹੋਇਆ ਸੀ। ਹੁਣ ਤੱਕ ਦੀ ਲੜਾਈ ਦੌਰਾਨ ਪਰਕਰਮਾ ਵਿੱਚ ਇਹੋ ਨੁਕਸਾਨ ਹੋਇਆ ਜਾਪਦਾ ਸੀ, ਪਰ ਉਹ ਸ਼ਹੀਦ ਹੋਣ ਵਾਲੇ ਸਿੰਘ ਸਧਾਰਨ ਸ਼ਰਧਾਲੂ ਹੀ ਲੱਗ ਰਹੇ ਸਨ, ਨਾ ਕਿ ਖਾੜਕੂ ਸਿੰਘ। ਲੰਗਰ ਦੀ ਇਮਾਰਤ ਵਿਚਲੇ ਬੁੰਗਿਆਂ ਉੱਤੇ ਜੋ ਗੋਲੇ ਦਾਗੇ ਜਾ ਰਹੇ ਸਨ, ਉਹਨਾਂ ਨਾਲ ਕੋਈ ਖਾਸ ਨੁਕਸਾਨ ਨਹੀਂ ਸੀ ਹੋ ਰਿਹਾ। ਸਿੰਘ ਉੱਪਰ ਵਾਲੇ ਮੋਰਚਿਆਂ, ਜੋ ਰੇਤ ਦੀਆਂ ਬੋਰੀਆਂ ਲਾ ਕੇ ਬਣਾਏ ਗਏ ਸਨ, ਖਾਲੀ ਕਰਕੇ ਥੱਲੇ ਆ ਗਏ ਸਨ, ਕਿਉਂਕਿ ਫੌਜ ਨੇ ਪਹਿਲੇ ਹੱਲੇ ਵਿੱਚ ਹੀ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਤੋਪਾਂ ਨਾਲ ਉਡਾ ਦਿੱਤਾ ਸੀ। ਪਰ ਬੁੰਗਿਆਂ ਦਾ ਕੁਝ ਨਹੀਂ ਸੀ ਵਿਗੜਿਆ। ਜਦ ਕੋਈ ਗੋਲਾ ਬੁੰਗਿਆਂ ਦੀ ਇਮਾਰਤ ਉੱਤੇ ਵੱਜਦਾ, ਥੋੜ੍ਹਾ ਜਿਹਾ ਘੱਟਾ ਉੱਡਦਾ, ਪਰ ਬੁੰਗੇ ਆਪਣੀ ਜਗ੍ਹਾ ਤੇ ਸਥਿਰ ਖੜ੍ਹੇ ਰਹਿੰਦੇ। ਬੁੰਗਿਆਂ ਅੰਦਰਲੇ ਸਿੰਘਾਂ ਨੇ ਵੀ ਦੱਸਿਆ ਕਿ ਜਦੋਂ ਤੋਪਾਂ ਦਾ ਗੋਲਾ ਵੱਜਦਾ ਸੀ ਤਾਂ ਇੱਕ ਧੱਕਾ ਜਿਹਾ ਲੱਗਦਾ ਸੀ ਤੇ ਬੁੰਗਾ ਥੋੜ੍ਹਾ ਜਿਹਾ ਹਿੱਲਦਾ ਸੀ ਤੇ ਬਸ। 18ਵੀਂ ਸਦੀ ਦੇ ਬਣੇ ਇਹ ਬੁੰਗੇ ਭਾਰੇ ਗੋਲਾਬਾਰੀ ਦੀ ਮਾਰ ਝੱਲਦੇ ਵੀ ਸਿੰਘਾਂ ਦੇ ਮਜ਼ਬੂਤ ਇਰਾਦਿਆਂ ਵਾਂਗ ਮਸਤ ਖੜ੍ਹੇ ਰਹੇ। ਫੌਜ ਨੇ ਬਾਹਰੀ ਮੋਰਚਿਆਂ ਤੇ ਜੋ ਭਾਰੀ ਬੰਬਾਰੀ ਕੀਤੀ, ਉਸ ਵਿੱਚ ਸਿੰਧੀ ਹੋਟਲ ਅਤੇ ਮਾਊਂਟ ਵਿਊ ਹੋਟਲ ਦੀਆਂ ਛੱਤਾਂ ਵਾਲੇ ਮੋਰਚੇ ਵੀ ਨਸ਼ਟ ਹੋ ਗਏ ਸਨ, ਜਿਨ੍ਹਾਂ ਨੂੰ ਛੱਡ ਕੇ ਸਿੰਘਾਂ ਨੇ ਥੱਲੇ ਕਮਰਿਆਂ ਵਿੱਚ ਆਣ ਕੇ ਮੋਰਚੇ ਸੰਭਾਲ ਲਏ। ਉਦੋਂ ਤੱਕ ਸਿੰਘ ਗਲੀਆਂ ਵਿੱਚ ਉਤਰ ਕੇ ਦੁਕਾਨਾਂ ਦੇ ਥੜ੍ਹਿਆਂ ਦਾ ਆਸਰਾ ਲੈ ਕੇ ਮੋਚੀ ਬਾਜ਼ਾਰ ਵੱਲ ਫੌਜੀਆਂ ਤੇ ਜ਼ਬਰਦਸਤ ਹਮਲੇ ਕਰ ਰਹੇ ਸਨ। ਬਾਬਾ ਅਟੱਲ ਰਾਏ ਵੱਲ ਵੀ ਬੱਬਰਾਂ ਨੇ ਇਸੇ ਤਰ੍ਹਾਂ ਹੀ ਫੌਜ ਦੇ ਹਾਹੂ ਲਾਏ ਸਨ, ਜਿੱਥੇ ਬਾਬਾ ਸਾਹਿਬ ਦੇ ਚੌਕ ਵਾਲੇ ਮੋਰਚੇ ਵਿੱਚ ਫੌਜ ਵੱਲੋਂ ਵੀੜੀ LMG ਸਿੰਘਾਂ ਨੂੰ ਸਿਰ ਨਹੀਂ ਸੀ ਝੁਕਣ ਦੇ ਰਹੀ, ਜਦ ਕਿ ਉਹਨਾਂ ਕੋਲ ਸਿਰਫ 303 ਅਤੇ 315 ਬੋਰ ਰਾਈਫਲਾਂ ਹੀ ਸਨ। ਤਦ ਭਾਈ ਰਣਜੀਤ ਸਿੰਘ ਬੱਬਰ ਤਰਸਕਾ ਨੇ ਥੱਲੜੀ ਮੰਜ਼ਲ ਤੇ ਇੱਕ ਚੁਬਾਰੇ ਦੀ ਛੱਤ ਤੇ ਛਾਲ ਮਾਰੀ। ਉੱਤੋਂ ਦੀ ਨੇੜੇ ਜਾ ਰਹੇ ਉਸ ਮੋਰਚੇ ਵਿੱਚ ਬਟਾਲਾ ਬੰਬ ਸੁੱਟ ਦਿੱਤਾ, ਜਿਸ ਨਾਲ ਫੌਜੀਆਂ ਦੇ ਚੀਥੜੇ ਉੱਡ ਗਏ ਅਤੇ ਅੱਗ ਲੱਗ ਗਈ। ਸਾਰੇ ਸਿੰਘਾਂ ਨੇ ਜੈਕਾਰੇ ਛੱਡ ਦਿੱਤੇ, ਪਰ ਤਰਸਕਾ ਬੱਬਰ ਨਿਰਾਸ਼ ਸੀ ਕਿ ਉਹਨਾਂ ਫੌਜੀਆਂ ਵਾਲੀ LMG ਹੱਥ ਨਹੀਂ ਆਈ। ਉਸ ਤੋਂ ਬਾਅਦ ਬੱਬਰਾਂ ਨੇ ਉੱਥੇ ਨੇੜੇ ਕੋਈ ਮੋਰਚਾ ਨਾ ਬਣਨ ਦਿੱਤਾ। ਲੰਗਰ, ਬ੍ਰਹਮਬੂਟਾ ਅਖਾੜਾ ਅਤੇ ਅਕਾਲ ਰੈਸਟ ਹਾਊਸ ਉਤਲੇ ਮੋਰਚਿਆਂ ਨੂੰ ਵੀ ਨੁਕਸਾਨ ਪੁੱਜਿਆ ਸੀ ਅਤੇ ਕੁਝ ਸਿੰਘ ਵੀ ਸ਼ਹੀਦ ਹੋਏ ਸਨ। ਦੁੱਖ ਭੰਜਨੀ ਬੇਰੀ ਤੋਂ ਅਸੀਂ ਵਾਪਸ ਆ ਗਏ।
ਜਦੋਂ ਅਸੀਂ ਅਕਾਲ ਤਖਤ ਦੇ ਸਾਹਮਣੇ ਆਏ ਤਾਂ ਅਸੀਂ ਵੇਖਿਆ ਇੱਕ ਸਿੰਘ ਲੰਗਰ ਵਰਤਾ ਰਿਹਾ ਸੀ। ਅਸੀਂ ਤੋਂ ਮਤਲਬ ਡਾਕਟਰ ਭਗਵਾਨ ਸਿੰਘ ਹੈ, ਜੋ ਇਸ ਕਿਤਾਬ ਦੇ ਲੇਖਕ ਨੇ। ਸ਼ਾਇਦ ਕਿਸੇ ਨੇੜੇ ਦੇ ਘਰ ਤੋਂ ਛੱਤਾਂ ਰਾਹੀਂ ਉੱਥੇ ਲੰਗਰ ਪਹੁੰਚਿਆ ਸੀ। ਉੱਥੇ ਖੜ੍ਹੇ ਸਿੰਘਾਂ ਨੇ ਉਸ ਤੋਂ ਲੈ ਕੇ ਇੱਕ ਇੱਕ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿੱਤਾ। ਉੱਥੇ ਕੁਝ ਸਿੰਘ ਜਰਨੈਲ ਸਾਹਿਬ ਦੇ ਕਹਿਣ ਤੇ ਅਕਾਲ ਤਖਤ ਦੇ ਭੋਰੇ ਵਾਲੀ ਸੰਗਮਰਮਰ ਦੀ ਜਾਲੀ ਕੱਟ ਕੇ ਮੋਰਚੇ ਬਣਾ ਰਹੇ ਸਨ। ਸਾਨੂੰ ਵੇਖ ਕੇ ਪਹਿਲੀ ਮੰਜ਼ਿਲ ਤੇ ਖੜ੍ਹਾ ਦਵਿੰਦਰ ਸਿੰਘ ਫੌਜੀ ਉੱਚੀ ਉੱਚੀ ਕਹਿ ਰਿਹਾ ਸੀ, "ਸਿੰਘੋ, ਇੱਥੇ ਹੁਣ ਅਸੀਂ ਕੁਝ ਨਹੀਂ ਛਕਣਾ। ਸਾਡੇ ਵਾਸਤੇ ਕੜਾਹ ਪੂਰੀਆਂ ਦਾ ਲੰਗਰ ਲੈ ਕੇ ਗੁਰੂ ਗੋਬਿੰਦ ਸਿੰਘ ਅਤੇ ਚਾਰੇ ਸਾਹਿਬਜ਼ਾਦੇ ਉਡੀਕ ਰਹੇ ਹਨ।" ਇੱਥੋਂ ਜਰਨੈਲ ਸਾਹਿਬ ਇਕੱਲੇ ਹੀ ਸਿੱਖ ਰੈਫਰੈਂਸ ਲਾਇਬ੍ਰੇਰੀ ਵਾਲੀ ਬਾਹੀ ਦੇ ਮੋਰਚੇ ਵੇਖਣ ਚਲੇ ਗਏ। ਮੈਂ ਅਕਾਲ ਤਖਤ ਸਾਹਿਬ ਉੱਪਰ ਚਲਾ ਗਿਆ। ਅਕਾਲ ਤਖਤ ਸਾਹਿਬ ਸਿੰਘਾਂ ਦਾ ਜੰਗੀ ਹੈੱਡਕੁਆਟਰ ਸੀ। ਉੱਥੇ ਬਿਲਕੁਲ ਚਮਕੌਰ ਦੀ ਗੜ੍ਹੀ ਵਾਲਾ ਨਜ਼ਾਰਾ ਸਾਹਮਣੇ ਨਜ਼ਰ ਆ ਰਿਹਾ ਸੀ। ਉੱਥੇ ਖੂਨ ਨੂੰ ਜਮਾ ਦੇਣ ਵਾਲੀ ਕਹਿਰੀ ਠੰਡ ਸੀ। ਉੱਥੇ ਖੂਨ ਨੂੰ ਜਮਾ ਦੇਣ ਵਾਲੀ ਕਹਿਰੀ ਠੰਡ ਸੀ। ਇੱਥੇ ਭਖ ਲਾਉਂਦੀ ਸਿਖਰ ਦੀ ਗਰਮੀ। ਉੱਥੇ ਗੁਰੂ ਗੋਬਿੰਦ ਸਿੰਘ ਦੀ ਹਜ਼ੂਰੀ ਵਿੱਚ 40 ਸਿੰਘ, ਜਿਨ੍ਹਾਂ ਕੋਲ ਕੋਈ ਰਾਸ਼ਨ ਨਹੀਂ ਸੀ, ਇੱਥੇ ਵੀ ਲੜਨ ਵਾਲੇ ਕੋਈ 150 ਦੇ ਕਰੀਬ ਸਿੰਘ, ਜਿਨ੍ਹਾਂ ਦੀ ਓਟ ਹਾਜ਼ਰ ਗੁਰੂ ਗ੍ਰੰਥ ਸਾਹਿਬ ਉੱਤੇ ਸੀ। ਰਾਸ਼ਨ ਅਤੇ ਪਾਣੀ ਦੀ ਕੋਈ ਕਮੀ ਨਹੀਂ ਸੀ, ਪਰ ਉੱਥੋਂ ਤੱਕ ਪਹੁੰਚ ਨਹੀਂ ਸੀ ਹੋ ਰਹੀ, ਕਿਉਂਕਿ ਸਿੰਘ ਤਾਂ ਚਿਰਾਂ ਤੋਂ ਇਸ ਸੁਭਾਗ ਮੌਕੇ ਦੀ ਉਡੀਕ ਕਰ ਰਹੇ ਸਨ ਕਿ ਕਦੋਂ ਉਹਨਾਂ ਨੂੰ ਆਪਣੀ ਜਾਨ ਤੋਂ ਪਿਆਰੇ ਹਰਿਮੰਦਰ ਸਾਹਿਬ ਦੀ ਸ਼ਾਨ ਲਈ ਸ਼ਹੀਦੀਆਂ ਪਾਉਣ ਦਾ ਮੌਕਾ ਮਿਲੇਗਾ। ਹੁਣ ਤੱਕ ਦੇ ਹਾਲਾਤਾਂ ਨੂੰ ਵਾਚਣ ਅਤੇ ਜਾਣਕਾਰੀਆਂ ਇਕੱਠੀਆਂ ਕਰਨ ਤੋਂ ਬਾਅਦ ਜਨਰਲ ਬਰਾੜ ਨੂੰ ਵੀ ਸਿੰਘਾਂ ਦੇ ਇਰਾਦਿਆਂ ਦਾ ਪਤਾ ਲੱਗ ਚੁੱਕਿਆ ਸੀ। ਇਸੇ ਲਈ ਉਹ ਕਹਿੰਦਾ ਹੈ ਕਿ ਸਾਨੂੰ ਕੋਈ ਸ਼ੱਕ ਨਹੀਂ ਸੀ ਰਹਿ ਗਿਆ ਕਿ ਸਾਡਾ ਵਾਸਤਾ ਇੱਕ ਬੇਹੱਦ ਪ੍ਰਯੋਜਨ ਪ੍ਰੇਰਿਤ, ਦ੍ਰਿੜ ਅਤੇ ਸਿੱਖਿਅਤ ਸ਼ਕਤੀ ਨਾਲ ਪੈ ਰਿਹਾ ਸੀ, ਜਿਸ ਦੀ ਅਗਵਾਈ ਲੜਾਈ ਦਾ ਤਜਰਬਾ ਰੱਖਣ ਵਾਲੇ ਯੋਗ ਜਰਨੈਲ ਦੇ ਹੱਥਾਂ ਵਿੱਚ ਸੀ। ਕਿਸੇ ਧਮਕੀ ਨਾਲ ਉਹਨਾਂ ਦੇ ਈਨ ਮੰਨ ਲੈਣ ਦੀ ਕੋਈ ਸੰਭਾਵਨਾ ਨਹੀਂ ਸੀ। ਫਿਰ ਵੀ ਜਨਰਲ ਬਰਾੜ ਦੂਜੇ ਪਾਸੇ ਆਪਣੇ ਫੌਜੀਆਂ ਨੂੰ ਇਹ ਭਾਸ਼ਣ ਦੇ ਕੇ ਤਿਆਰ ਕਰ ਰਿਹਾ ਸੀ ਕਿ ਦੁਸ਼ਮਣ ਨੇ ਦਰਬਾਰ ਸਾਹਿਬ ਤੇ ਕਬਜ਼ਾ ਕਰ ਲਿਆ ਹੈ ਅਤੇ ਪਾਕਿਸਤਾਨ ਨਾਲ ਵੀ ਸਿੱਧੇ ਸੰਬੰਧ ਕਾਇਮ ਕਰ ਲਏ ਹਨ। ਦੁਸ਼ਮਣ ਪੰਜਾਬ ਨੂੰ ਸਾਡੀ ਭਾਰਤੀ ਮਾਤਰ ਭੂਮੀ ਤੋਂ ਵੱਖ ਕਰਕੇ ਵੱਖਰਾ ਦੇਸ਼ ਖਾਲਿਸਤਾਨ ਬਣਾਉਣਾ ਚਾਹੁੰਦਾ ਹੈ। ਇਸ ਤਰ੍ਹਾਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭਾਰੀ ਖਤਰਾ ਪੈਦਾ ਹੋ ਗਿਆ ਹੈ। ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਦੀ ਸਹੁੰ ਅਸਾਂ ਸਾਰਿਆਂ ਨੇ ਖਾਧੀ ਹੈ। ਇਸ ਲਈ ਲੜਨ ਵਾਸਤੇ ਤਿਆਰ ਹੋ ਜਾਓ। ਬਰਾੜ ਦਾ ਇਹ ਸੰਖੇਪ ਭਾਸ਼ਣ ਉਹਨਾਂ ਫੌਜੀਆਂ ਦੀਆਂ ਭਾਵਨਾਵਾਂ ਨੂੰ ਭੜਕਾ ਕੇ ਸਿੱਖਾਂ ਦੇ ਖਿਲਾਫ ਵਰਤਣਾ ਸੀ, ਜਿਨ੍ਹਾਂ ਨੂੰ ਇਹ ਪਤਾ ਤੱਕ ਨਹੀਂ ਸੀ ਕਿ ਅੰਦਰ ਬੈਠੇ ਲੋਕ ਪੂਰੇ ਦੇਸ਼ ਦੇ ਲੋਕਾਂ ਲਈ ਵੱਧ ਅਧਿਕਾਰਾਂ ਦੀ ਲੜਾਈ ਲੜ ਰਹੇ ਸਨ, ਜਿਨ੍ਹਾਂ ਨੂੰ ਦਿੱਲੀ ਦੀ ਤਾਨਾਸ਼ਾਹ ਹਕੂਮਤ ਨੇ ਬੰਧਕ ਬਣਾ ਲਿਆ ਸੀ। ਮੈਂ ਸਿੰਘਾਂ ਦੀ ਜਾਣਕਾਰੀ ਤੇ ਹੈਰਾਨ ਸੀ ਕਿ ਜਿਨ੍ਹਾਂ ਨੂੰ ਬਾਹਰਲੇ ਦੁਸ਼ਮਣ ਦੀ ਅੱਖਰ ਅੱਖਰ ਖਬਰ ਪਹੁੰਚ ਰਹੀ ਸੀ। 4 ਤਰੀਕ ਨੂੰ ਅਕਾਲੀ ਦਲ ਦਿੱਲੀ ਦਾ ਇੱਕ ਵਫਦ ਗਿਆਨੀ ਜ਼ੈਲ ਸਿੰਘ ਨੂੰ ਵੀ ਮਿਲਿਆ।
ਜਿਸ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਫੌਜ ਨੇ ਸਿਰਫ ਦਬਾਅ ਬਣਾਉਣ ਲਈ ਘੇਰਾ ਪਾਇਆ ਹੋਇਆ ਹੈ, ਪਰ ਉਸ ਟੈਂਪਲ ਦੇ ਅੰਦਰ ਬਿਲਕੁਲ ਫੌਜ ਦਾਖਲ ਨਹੀਂ ਹੋਵੇਗੀ। ਇਹ ਉਸੇ ਝੂਠ ਦਾ ਦੁਹਰਾਅ ਮਾਤਰ ਸੀ ਜੋ ਸਾਰੀ ਸਰਕਾਰੀ ਮਸ਼ੀਨਰੀ ਉੱਪਰ ਤੋਂ ਲੈ ਕੇ ਥੱਲੇ ਤੱਕ ਬੋਲ ਰਹੀ ਸੀ। ਭਾਰਤੀ ਰੇਡੀਓ ਖਬਰ ਦੇ ਰਿਹਾ ਸੀ ਕਿ ਦਰਬਾਰ ਸਾਹਿਬ ਅੰਦਰੋਂ ਅੱਤਵਾਦੀਆਂ ਨੇ ਸੁਰੱਖਿਆ ਦਸਤਿਆਂ ਤੇ ਗੋਲੀਆਂ ਚਲਾਈਆਂ, ਜਿਸ ਦੇ ਜਵਾਬ ਵਿੱਚ ਆਤਮ ਰੱਖਿਆ ਲਈ ਸੁਰੱਖਿਆ ਫੋਰਸਾਂ ਨੇ ਵੀ ਗੋਲੀ ਚਲਾਈ ਹੈ। ਇਹ ਕੁਫਰ ਦਾ ਸਿਖਰ ਸੀ ਅਤੇ ਭਾਰਤੀ ਮੀਡੀਆ ਵੱਲੋਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਸੀ ਤਾਂ ਕਿ ਸਿੱਖਾਂ ਨੂੰ ਬਦਨਾਮ ਕਰਕੇ ਹਮਲਾਵਰਾਂ ਦਾ ਪੱਖ ਪੂਰਿਆ ਜਾ ਸਕੇ। ਸੋ 4 ਜੂਨ ਦਾ ਇਹ ਪਹਿਲੇ ਭਾਗ ਦਾ ਬਿਰਤਾਂਤ ਹੈ ਕਿ ਕਿਵੇਂ ਲੜਾਈ ਚੱਲੀ, ਕਿਵੇਂ ਸਿੰਘ ਮੋਰਚਿਆਂ ਤੇ ਡਟੇ, ਕਿਵੇਂ ਜਨਰਲ ਬਰਾੜ ਸੋਚਦਾ, ਉਹਨਾਂ ਫੌਜੀਆਂ ਬਾਰੇ ਸੋਚਦਾ ਤੇ ਕਿਵੇਂ ਫੌਜੀਆਂ ਨੂੰ ਉਹਨਾਂ ਨੇ ਲੈਕਚਰ ਦਿੱਤਾ। ਬਰਾੜ ਨੇ ਆਪਣੀ ਕਿਤਾਬ ਵਿੱਚ ਲਿਖਿਆ ਕਿ ਜੋ ਜਜ਼ਬੇ ਸਿੰਘਾਂ ਦੇ ਸੀ, ਉਹ ਵੀ ਬਾਕਮਾਲ ਸਨ। ਇਸ ਕਿਤਾਬ ਦੇ ਵਿੱਚ ਵੀ ਬੁਲਬੁਲ ਬਰਾੜ ਦਾ ਜ਼ਿਕਰ ਆਇਆ। ਸੋ ਅਗਲੇ ਹਿੱਸੇ ਵਿੱਚ 4 ਜੂਨ 1984 ਦਾ ਅਗਲਾ ਭਾਗ, ਭਾਗ ਦੂਜਾ ਤੁਹਾਨੂੰ ਦੱਸਿਆ ਜਾਵੇਗਾ, ਬਿਰਤਾਂਤ ਦੱਸਿਆ ਜਾਵੇਗਾ, ਤਾਂ ਕਿ ਪੂਰੀ ਜਾਣਕਾਰੀ ਨੌਜਵਾਨ ਪੀੜ੍ਹੀ ਨੂੰ ਮਿਲ ਸਕੇ ਕਿ ਕਿੱਦਾਂ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀ। ਕਿਉਂਕਿ ਜਿਹੜੇ ਪੱਤਰਕਾਰੀ ਦੇ ਵੀ ਵਿਦਿਆਰਥੀ ਹਨ, ਜੇਕਰ ਉਹ 84 ਦੇ ਹਮਲੇ ਬਾਰੇ ਨਹੀਂ ਜਾਣਦੇ ਤਾਂ ਉਹ ਪੰਜਾਬ ਦੇ ਬਾਰੇ, ਪੰਜਾਬ ਦੀ ਪੋਲਿਟਿਕਸ ਬਾਰੇ ਬਿਲਕੁਲ ਅਣਜਾਣ ਰਹਿੰਦੇ ਹਨ, ਕਿਉਂਕਿ ਜੂਨ 84 ਦਾ ਜ਼ਿਕਰ ਹਰ ਸਿਆਸੀ ਲੀਡਰ ਕਰਦਾ ਹੈ ਤੇ ਜਦੋਂ ਵੀ ਕੋਈ ਕਿਸੇ ਤਰ੍ਹਾਂ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਕੋਈ ਗੱਲ ਹੁੰਦੀ ਹੈ ਪੰਜਾਬ ਨਾਲ ਧੱਕੇ ਦੀ, ਤਾਂ ਜੂਨ 84 ਦਾ ਜ਼ਿਕਰ ਅਕਸਰ ਆ ਜਾਂਦਾ ਹੈ। ਫਿਲਹਾਲ ਦਿਓ ਆਗਿਆ।